ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਪਲੋਈਆਂ ਯਾਨੀ ਕਿ ਪਲੇਟਸ ਹੁੰਦੀਆਂ ਨੇ ਜਿਹੜੀਆਂ, ਉਹ ਆਪਾਂ ਕਿੱਦਾਂ ਪਾਉਣੀਆਂ ਨੇ, ਠੀਕ ਹੈ ਜੀ। ਦੇਖੋ, ਆਪਣੀ ਲਾਈਨਿੰਗ ਵਾਲੀ ਕੁੜਤੀ ਆ, ਇਹਦੀ ਪ੍ਰੋਪਰ ਮਾਰਕਿੰਗ ਆਪਣੀ ਹੋਈ ਹੋਈ ਹੈਗੀ। ਇੱਕ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਆ ਵੀ ਦੀਦੀ ਆਪਾਂ ਗਲਾ ਪਹਿਲਾਂ ਬਣਾਈਏ ਜਾਂ ਫਿਰ ਪਲੋਈਆਂ ਪਹਿਲਾਂ ਪਾਈਏ। ਦੇਖੋ ਜੀ, ਇਹ ਸੇਮ ਹੀ ਗੱਲ ਆ, ਮੈਂ ਪਹਿਲਾਂ ਪਲੋਈਆਂ ਪਾਉਣੀ ਹੁੰਦੀ ਆ, ਚਾਹੇ ਤੁਸੀਂ ਪਹਿਲਾਂ ਪਲੋਈਆਂ ਪਾ ਲਓ ਚਾਹੇ ਗਲਾ ਬਣਾ ਲਓ, ਉਹਦੇ ਵਿੱਚ ਕੁਛ ਨਹੀਂ। ਜੇ ਤੁਸੀਂ ਨਾ ਗਲਾ ਪਹਿਲਾਂ ਬਣਾਉਣਾਗਾ ਤਾਂ ਤੁਸੀਂ ਗਲੇ ਨੂੰ ਪਹਿਲਾਂ ਅਟੈਚ ਕਰ ਲਓ, ਪਰ ਉਹਦੀ ਸੈਂਟਰ ਚੋਂ ਕਟਿੰਗ ਨਹੀਂ ਕਰਨੀ। ਜਦੋਂ ਆਪਾਂ ਪਲੇਟਾਂ ਪਾਉਣ ਤੋਂ ਬਾਅਦ, ਪਲੋਈਆਂ ਪਾਉਣ ਤੋਂ ਬਾਅਦ ਆਪਾਂ ਕਟਿੰਗ ਕਰਨੀ ਆ। ਦੇਖੋ, ਆਪਣੀ ਪਲੋਈਆਂ ਦੀ ਮਾਰਕਿੰਗ ਹੋਈ ਹੋਈ ਆ ਤੇ ਆ ਆਪਾਂ ਦੇਖੋ, ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਦੀਦੀ ਸਾਡੇ ਗਲੇ ਟੇਢੇ ਚਲੇ ਜਾਂਦੇ ਨੇ, ਉਹਦੇ ਲਈ ਆਪਾਂ ਗਲਾ ਡਾਇਰੈਕਟ ਅਟੈਚ ਨਹੀਂ ਕਰਨਾ ਹੁੰਦਾ, ਉਹਦਾ ਸੈਂਟਰ ਕਰ ਲਿਆ। ਆ ਦੇਖੋ, ਇੱਥੋਂ ਵੀ ਸੈਂਟਰ ਕਰ ਲਿਆ ਤੇ ਨੀਚੇ ਤੋਂ ਵੀ ਸੈਂਟਰ ਕਰ ਲੈਣਾ ਇੱਥੋਂ। ਆ ਦੇਖੋ, ਇਹਦਾ ਹਾਫ ਕਰਕੇ ਇੱਥੇ ਵੀ ਸੈਂਟਰ ਕਰ ਲਿਆ। ਇਸ ਤੋਂ ਬਾਅਦ ਚਾਹੇ ਤਾਂ ਤੁਸੀਂ ਕਰੀਜ਼ ਬਣਾ ਲਓ ਪ੍ਰੈਸ ਦੀ ਹੈਲਪ ਨਾਲ, ਚਾਹੇ ਤੁਸੀਂ ਚੌਕ ਨਾਲ ਐਦਾਂ ਲਾਈਨ ਬਣਾ ਲਓ। ਯਾਨੀ ਕਿ ਆਪਾਂ ਗਲਾ ਅਟੈਚ ਕਰਨ ਤੋਂ ਪਹਿਲਾਂ ਇਹਦਾ ਸੈਂਟਰ ਕੱਢ ਲੈਣਾਗਾ, ਠੀਕ ਹੈ ਜੀ। ਹੁਣ ਆਜੋ ਆਪਾਂ ਤੁਹਾਨੂੰ ਪਲੇਟਸ ਪਾ ਕੇ ਦਿਖਾਉਣੇ ਆ ਪਲੋਈਆਂ ਕਿੱਦਾਂ ਪਾਉਣੀਆਂ ਨੇ। ਦੇਖੋ, ਜਿਹੜੀ ਸਿੰਪਲ ਕੁੜਤੀ ਹੁੰਦੀ ਆ ਉਹਦੇ ਵਿੱਚ ਤਾਂ ਪਲੋਈਆਂ ਦੇ ਨੀਚੇ ਕੱਪੜਾ ਲੱਗਦਾ ਹੁੰਦਾ, ਜਿਹੜੀ ਬਿਨਾਂ ਲਾਈਨਿੰਗ ਤੋਂ ਕੁੜਤੀ ਹੁੰਦੀ ਹੈ। ਜਿਹੜੀ ਲਾਈਨਿੰਗ ਵਾਲੀ ਕੁੜਤੀ ਹੁੰਦੀ ਆ ਉਹਦੇ ਵਿੱਚ ਲਾਈਨਿੰਗ ਲੱਗੀ ਹੁੰਦੀ ਆ, ਕੱਪੜੇ ਦੀ ਜ਼ਰੂਰਤ ਨਹੀਂ ਹੁੰਦੀ। ਦੇਖੋ, ਆਪਣਾ ਸਾਰਾ ਆਲੇ ਦੁਆਲੇ ਵੱਡੇ ਵਖੇ ਦੇ ਨਾਲ ਸਿਲਾਈ ਲਗਾ ਕੇ ਅਟੈਚ ਕੀਤਾ ਹੋਇਆ। ਨਾ ਐਦਾਂ ਅਟੈਚ ਕਰ ਲਓ ਤੁਸੀਂ ਕਮੀਜ਼ ਨੂੰ ਸਟਿਚ ਕਰਨ ਤੋਂ ਪਹਿਲਾਂ, ਨਾ ਤੁਹਾਡੀ ਲਾਈਨਿੰਗ ਹਿੱਲੇ ਤੇ ਨਾ ਹੀ ਤੁਹਾਡਾ ਜਿਹੜਾ ਨੀਚੇ ਕਮੀਜ਼ ਤੇ ਕੁੜਤੀ ਦਾ ਕੱਪੜਾ ਉਹ ਹਿੱਲੇ। ਦੇਖੋ, ਐਦਾਂ ਰੱਖ ਲਿਆ, ਆਹ ਸਾਰੇ ਵਾਲ ਆਪਾਂ ਸਹੀ ਕਰ ਲੈਣੇ ਨੇ, ਨਾ ਨੀਚੇ ਵਾਲੇ ਕੱਪੜੇ ਨੂੰ ਖਿੱਚ ਹੋਵੇ ਨਾ ਉੱਪਰ ਵਾਲੇ ਨੂੰ। ਇਸ ਤਰ੍ਹਾਂ ਰੱਖ ਕੇ ਸੈੱਟ ਕਰਕੇ ਆਪਾਂ ਦੇਖੋ ਇੱਥੇ ਰੱਖ ਕੇ ਇੱਕ ਨਾ ਸਿਲਾਈ ਲਗਾ ਲੈਣੀ। ਇਹ ਸਿਲਾਈ ਆਪਾਂ ਕੱਚੀ ਲਗਾਉਣੀ ਆ ਤਾਂ ਕਿ ਆਪਣੀਆਂ ਪਲੇਟਾਂ ਹਿੱਲਣ ਨਾ, ਚਾਹੇ ਤੁਸੀਂ ਵੱਡੇ ਵਖੇ ਨਾਲ ਲਗਾ ਲਓ ਚਾਹੇ ਛੋਟੇ ਨਾਲ। ਕਈ ਵਾਰੀ ਕੀ ਹੁੰਦਾ ਨਾ, ਜਦੋਂ ਆਪਾਂ ਆਹ ਸਿਲਾਈ ਲਾਏ ਬਗੈਰ ਪਲੇਟਾਂ ਪਾਉਣੇ ਆ ਤਾਂ ਜਿਹੜੀ ਪਲੇਟ ਆ ਕੱਲੀ ਲਾਈਨਿੰਗ 'ਚ ਪੈ ਜਾਂਦੀ ਆ, ਨੀਚੇ ਵਾਲਾ ਕੱਪੜਾ ਜੀ ਬਾਹਰ ਹੀ ਰਹਿ ਜਾਂਦਾ ਗਾ। ਐਸੇ ਤਰ੍ਹਾਂ ਹੀ ਦੇਖੋ ਆਪਾਂ ਇਧਰੋਂ ਸੈੱਟ ਕਰ ਲੈਣਾ, ਆਹ ਦੇਖੋ ਇਸ ਤਰ੍ਹਾਂ, ਇਹ ਆ ਲਓ, ਐਦਾਂ ਨਾ ਦੋਵੇਂ ਹੱਥ ਰੱਖ ਕੇ ਇਸ ਤਰ੍ਹਾਂ ਜ਼ਰੂਰ ਕਰਨਾ ਤਾਂ ਕਿ ਜਿਹੜਾ ਆਹ ਵਾਲਾ ਸੈਂਟਰ ਵਾਲਾ ਕੱਪੜਾ ਵੀ ਇਹ ਜ਼ਿਆਦਾ ਇਕੱਠਾ ਨਾ ਹੋਵੇ, ਨਹੀਂ ਬਾਹਰਲੀ ਸਾਈਡ ਬੁਲਬੁਲਾ ਬਣ ਜਾਂਦਾ ਹੈਗਾ।
ਲਓ ਜੀ, ਚਾਹੇ ਤੁਸੀਂ ਧਾਗੇ ਦੀ ਕਟਿੰਗ ਕਰ ਲਓ, ਚਾਹੇ ਐਸੇ ਤਰ੍ਹਾਂ ਹੀ ਉੱਪਰ ਲੈ ਜਾਓ ਆਹ ਵਾਲੀ ਪਲੇਟ ਕੋਲੇ, ਉਹਦੇ ਨਾਲ ਜੀ ਥੋੜੀ ਜਿਹੀ ਖਿੱਚ ਪੈ ਜਾਂਦੀ ਆ। ਆਹ ਦੇਖੋ, ਹੁਣ ਜਦੋਂ ਨਾ ਆਪਾਂ ਮੋਢੇ ਵਾਲੀ ਪਲੇਟ ਪਾਉਣੀ ਆ, ਇਹ ਇਸ ਤਰ੍ਹਾਂ ਇਹ ਵੀ ਆਪਾਂ ਇਦਾਂ ਸੈੱਟ ਕਰਨੀ ਆ। ਹੁਣ ਦੇਖੋ, ਆਪਾਂ ਪਾਵਾਂਗੇ ਆਹ ਵਾਲੀ ਪਲੇਟ। ਇਹ ਦੇਖੋ, ਜਿਹੜੀਆਂ ਮੇਰੀਆਂ ਭੈਣਾਂ ਦੇ ਬਹੁਤ ਦੇ ਮੈਸੇਜ ਆਉਂਦੇ ਆ ਵੀ ਦੀਦੀ ਪਲੋਈਆਂ ਦੇ ਬਾਹਰਲੇ ਪਾਸੇ ਨਾ ਕੱਪੜਾ ਉੱਠਣ ਲੱਗ ਜਾਂਦਾ, ਕੱਪੜਾ ਇਕੱਠਾ ਹੋ ਜਾਂਦਾ। ਦੇਖੋ, ਆਹ ਲਾਈਨਿੰਗ ਵਾਲੀ ਵੀ ਸੈੱਟ ਕਰਨੀ ਆ, ਨੀਚੇ ਵਾਲੇ ਆਹ ਕੱਪੜੇ ਦੇ ਵਿੱਚ ਵੀ ਢਿੱਲ ਨਹੀਂ ਹੋਣੀ ਚਾਹੀਦੀ, ਉੱਪਰਲੇ ਕੱਪੜੇ 'ਚ ਵੀ। ਆ ਲਓ ਜੀ, ਆਪਣੀਆਂ ਪਲੇਟਾਂ ਸਾਰੀਆਂ ਦੇ ਉੱਪਰ ਆਪਾਂ ਲਗਾ ਲਈ ਸਿਲਾਈ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਪਲੇਟਾਂ 'ਚ ਡੂੰਘਾਈ ਕਿੰਨੀ ਦੇਣੀ ਆ ਉਹ ਦੱਸਦੇ ਹਾਂ ਜੀ। ਦੇਖੋ, ਹੁਣ ਆਪਾਂ ਪਲੋਈਆਂ 'ਚ ਡੂੰਘਾਈ ਦਵਾਂਗੇ, ਠੀਕ ਆ ਜੀ। ਹੁਣ ਦੇਖੋ, ਆਪਣੀ ਪਲੋਈ ਦੀ ਜਿਹੜੀ ਲੈਂਥ ਆ ਉਹ 7 ਇੰਚ ਆ ਗਈ। ਆਪਾਂ ਜੇ ਪਲੋਈ ਦੀ ਲੈਂਥ ਆਮ ਤੌਰ ਤੇ 7 ਇੰਚ ਹੀ ਹੁੰਦੀ ਹੈ। ਦੇਖੋ ਜੀ, ਆਪਾਂ ਇਹਦਾ ਹਾਫ ਕਰ ਲੈਣਾ, 3.5 ਇੰਚ ਇਹਦਾ ਹਾਫ ਹੋ ਗਿਆ। ਇਹ ਆ ਲਓ, ਠੀਕ ਆ ਜੀ। ਆਪਾਂ ਅੱਧਾ ਅੱਧਾ ਇੰਚ ਦੋਵੇਂ ਪਾਸੇ ਮਾਰਕ ਕਰਨਾ ਇਸ ਤਰ੍ਹਾਂ। ਆ ਲਓ, ਤੇ ਜਿਹੜਾ ਹੁਣ ਦੇਖੋ 1 ਇੰਚ ਹੋ ਗਿਆ, ਠੀਕ ਆ ਜੀ। ਇਹ ਆ ਦੇਖੋ, ਆ ਹੋ ਗਿਆ 1 ਇੰਚ। ਤੇ ਜਿਹੜਾ ਆਪਾਂ ਪਲੋਈ 'ਚ 1 ਇੰਚ ਇੱਧਰ ਆਉਂਦਾ ਹੁੰਦਾ, 1 ਇੰਚ ਇੱਧਰ, ਇਹ ਆਪਾਂ ਜਦੋਂ ਫਿਟਿੰਗ ਦੀਆਂ ਨਿਸ਼ਾਨੀਆਂ ਲਾਉਣੇ ਆ, ਇਹ ਆਪਾਂ ਕਮਰ ਦੇ ਨਿਸ਼ਾਨ 'ਚ ਵਧਾ ਕੇ ਰੱਖਣਾ ਹੁੰਦਾ। ਇਹਨੂੰ ਇਸ ਤਰ੍ਹਾਂ ਜੀ ਆਪਾਂ ਜਦੋਂ ਸਿਲਾਈ ਲਗਾਉਣੀ ਆ, ਦੇਖੋ ਇਹ ਇਸ ਤਰ੍ਹਾਂ ਲਗਾਵਾਂਗੇ। ਆ ਲਓ ਜੀ, ਚਾਹੇ ਤੁਸੀਂ ਦੋਵੇਂ ਪਾਸੇ ਲਗਾ ਲਓ, ਚਾਹੇ ਇੱਕ ਪਾਸੇ, ਉਹ ਇੱਕ ਹੀ ਗੱਲ ਆ। ਆ ਦੇਖੋ, ਇੱਥੋਂ ਆਪਾਂ ਸਿਲਾਈ ਬਿਲਕੁਲ ਨਾਲ ਨਾਲ ਲਿਆ ਕੇ ਐਦਾਂ ਸਿਲਾਈ ਵਧਾਈ ਜਾਣੀ ਆ ਤੇ ਡੂੰਘਾਈ ਆਪਾਂ ਸੈਂਟਰ 'ਚ ਦੇਣੀ ਆ। ਤੇ ਜਿਹੜੀ ਆਹ ਵਾਲੀ ਪਲੇਟ ਹੁੰਦੀ ਆ, ਇਹਦੇ ਆਪਾਂ ਦੇਖੋ ਜੀ ਡੂੰਘਾਈ ਇਸ ਤਰ੍ਹਾਂ ਦਵਾਂਗੇ, ਇਹ ਇਸ ਤਰ੍ਹਾਂ, ਇਸ ਤਰ੍ਹਾਂ ਇੱਥੋਂ ਡੂੰਘਾਈ ਦੇਣੀ ਸ਼ੁਰੂ ਕਰਾਂਗੇ, ਇੱਥੇ ਘਟਾਉਂਦੇ ਘਟਾਉਂਦੇ ਆਪਾਂ ਨਾਲ ਆ ਜਾਣਾ। ਸਿਰਫ ਜਿਹੜੀਆਂ ਸੈਂਟਰ ਵਾਲੀਆਂ ਪਲੇਟਾਂ ਹੁੰਦੀਆਂ ਨੇ, ਇਹਦੇ ਆਪਾਂ ਸੈਂਟਰ 'ਚ ਡੂੰਘਾਈ ਦੇਣੀ ਆ। ਆਜੋ ਜੀ, ਹੁਣ ਆਪਾਂ ਤੁਹਾਨੂੰ ਪਲੇਟਾਂ ਪਾ ਕੇ ਦਿਖਾਉਣੇ ਆ। ਆ ਦੇਖੋ, ਆਪਾਂ ਪਲੇਟ ਚੱਕਣੀ ਕਿੱਦਾਂ ਗੀ। ਲਾਈਨਿੰਗ ਵਾਲਾ ਸੂਟ ਆ ਚਾਹੇ ਦੂਸਰਾ, ਆਪਾਂ ਦੋਵੇਂ ਪਾਸਿਓਂ ਐਦਾਂ ਚੁੰਡੀ ਭਰ ਕੇ ਕੱਪੜਾ ਚੱਕਣਾ ਇਸ ਤਰ੍ਹਾਂ, ਫਿਰ ਉਹਦੇ ਨਾਲ ਜੀ ਦੋਵੇਂ ਕੱਪੜੇ ਹੀ ਚੱਕੇ ਜਾਂਦੇ ਨੇ। ਦੇਖੋ, ਜਦੋਂ ਨਾ ਪਲੇਟ ਪਾਉਣੇ ਆ ਤਾਂ ਹਲਕੀ ਜਿਹੀ ਸਿਲਾਈ ਆਪਾਂ ਡਬਲ ਸ਼ੁਰੂ ਕਰਨੀ ਹੈਗੀ, ਤਾਂ ਕਿ ਜਿਹੜੀ ਆਪਣੀ ਪਲੋਈ ਆ ਉਹ ਉਧੜੇ ਨਾ।
ਆ ਲਓ ਜੀ, ਇਸ ਤਰ੍ਹਾਂ ਦੇਖੋ, ਹੁਣ ਆਹ ਵਾਲੀ ਇੱਥਾਂ ਆਪਾਂ ਸੈਂਟਰ 'ਚ ਇੱਥੇ ਡੂੰਘਾਈ ਦੇਣੀ ਆ। ਹੁਣ ਆਪਾਂ ਬਿਲਕੁਲ ਨਾਲ ਨਾਲ ਸਿਲਾਈ ਹੌਲੀ ਹੌਲੀ ਵਧਾਈ ਜਾਣਾ। ਆਹ ਦੇਖੋ ਜੀ, ਇਸ ਤਰ੍ਹਾਂ ਹੁਣ ਆਪਾਂ ਇੱਥੇ ਸਿਲਾਈ ਖਤਮ ਕਰਨੀ ਆ ਬਿਲਕੁਲ ਨਾਲ ਨਾਲ। ਚਾਹੇ ਤਾਂ ਜਿੱਥੇ ਤੁਸੀਂ ਖਤਮ ਕੀਤੀ, ਇਹ ਤੋਂ ਬਾਅਦ ਮਸ਼ੀਨ ਖਾਲੀ ਚਲਾ ਦਿਓ, ਧਾਗੇ ਨੂੰ ਵਟਾ ਆ ਜਾਊਗਾ। ਚਾਹੇ ਤੁਸੀਂ ਹਲਕੀ ਜਿਹੀ ਸਿਲਾਈ ਇਹ ਇਸ ਤਰ੍ਹਾਂ ਡਬਲ ਕਰਕੇ ਕਰ ਲਓ। ਦੇਖੋ ਜੀ, ਆਪਣੀ ਆਹ ਪਲੇਟ ਪੈ ਗਈ। ਜਦੋਂ ਨਾ ਆਪਾਂ ਕੱਪੜੇ ਨੂੰ ਐਦਾਂ ਚੁੰਡੀ ਭਰ ਕੇ ਚੱਕਦੇ ਆਂ ਤਾਂ ਆਪਣੀਆਂ ਪਲੋਈਆਂ ਦੇ ਵਿੱਚ ਵਲ ਨਹੀਂ ਪੈਂਦੇ ਹੈਗੇ। ਆਹ ਪਲੇਟ 'ਚ ਇੱਥੇ ਡੂੰਘਾਈ ਦਿੱਤੀ ਆ। ਹੁਣ ਆਪਾਂ ਪਾਉਣੀ ਆ ਆਹ ਵਾਲੀ ਪਲੇਟ, ਇਹ ਵੀ ਆਪਾਂ ਐਦਾਂ ਹੀ ਚੱਕਣੀ ਹੈਗੀ। ਇਹਦੇ ਆਪਾਂ ਡੂੰਘਾਈ ਇੱਥੋਂ, ਆ ਦੇਖੋ, ਇੱਥੋਂ ਹਾਫ ਇੰਚ ਨਾਲ ਸ਼ੁਰੂ ਕਰਾਂਗੇ, ਦੋਵੇਂ ਪਾਸੇ ਹਾਫ ਹਾਫ ਹੋ ਜੂ। ਇਹ ਆ ਦੇਖੋ, ਇੱਥੇ ਆ ਕੇ ਆਪਾਂ ਬਿਲਕੁਲ ਹੁਣ ਸਿਲਾਈ ਘਟਾਉਂਦੇ ਜਾਣਾ, ਨਾਲ ਲਾ ਕੇ ਸਿਲਾਈ ਲਾ ਲੈਣੀ। ਆ ਦੇਖੋ, ਹੁਣ ਧਾਗੇ ਨੂੰ ਬਟਾ ਕਿੱਦਾਂ ਆਉਂਦਾ, ਇਹ ਐਦਾਂ ਖਾਲੀ ਮਸ਼ੀਨ ਚਲਾ ਦਿਓ। ਆ ਗਿਆ ਜੀ ਆਪਣੇ ਧਾਗੇ ਨੂੰ ਬਟਾ। ਐਦਾਂ ਵੀ ਪਲੋਈ ਨਹੀਂ ਉੱਧੜਦੀ। ਦੇਖੋ, ਇੱਥੇ ਵੀ ਆਪਣੀ ਪਲੋਈ ਦੇ ਵਿੱਚ ਕੋਈ ਵਲ ਨਹੀਂ ਪਿਆ ਹੈਗਾ। ਜਦੋਂ ਆਪਾਂ ਨਾ ਇੱਥੋਂ ਕੱਲਾ ਚੱਕ ਲੈਨੇ ਆ ਫੇਰ ਹੁੰਦਾ, ਜਦੋਂ ਆਪਾਂ ਨਾ ਐਦਾਂ ਪਲੋਈ ਚੱਕਦੇ ਆ ਇਸ ਤਰ੍ਹਾਂ ਤਾਂ ਵਲ ਨਹੀਂ ਪੈਂਦੇ ਹੈਗੇ। ਆਹ ਪਲੋਈ ਜੀ ਧਿਆਨ ਨਾਲ ਪਾਉਣੀ ਆ। ਦੇਖੋ, ਇਹ ਨਾ ਦੋਵੇਂ ਪੱਲੇ ਦੇਖੋ ਇੱਥੋਂ ਬਰਾਬਰ ਹੋਣੇ ਚਾਹੀਦੇ ਨੇ ਇੱਥੋਂ, ਨਹੀਂ ਫਿਰ ਜਦੋਂ ਆਪਾਂ ਬਾਂਹ ਅਟੈਚ ਕਰਾਂਗੇ ਆਪਾਂ ਨੂੰ ਪ੍ਰੋਬਲਮ ਆਊਗੀ ਤੇ ਆਪਣੀ ਬਾਂਹ ਦੇ ਵਿੱਚ ਤੇ ਮੋਢੇ 'ਚ ਝੋਲ ਵੀ ਪਊਗਾ। ਆ ਲਓ ਜੀ, ਇਹਨੂੰ ਆਪਾਂ ਹਲਕੀ ਜਿਹੀ ਐਦਾਂ ਡਬਲ ਕਰ ਲਓ। ਤੁਹਾਨੂੰ ਦੋਵੇਂ ਤਰੀਕਿਆਂ 'ਚ ਪਲੇਟਾਂ ਪਾਉਣੀਆਂ ਦੱਸੀਆਂ ਨੇ ਵੀ ਚਾਹੇ ਮਸ਼ੀਨ ਨੂੰ ਹਲਕੀ ਜਿਹੀ ਖਾਲੀ ਚਲਾ ਦਿਓ, ਧਾਗੇ ਨੂੰ ਵਟਾ ਆ ਜਾਂਦਾ, ਜਾਂ ਹਲਕੀ ਜਿਹੀ ਡਬਲ ਕਰ ਲਓ। ਹੁਣ ਐਸੇ ਤਰ੍ਹਾਂ ਹੀ ਦੇਖੋ ਜੀ, ਆਪਾਂ ਦੂਸਰੇ ਪਾਸੇ ਪਲੇਟਾਂ ਪਾ ਲੈਣੀਆਂ ਨੇ। ਹਾਂਜੀ, ਦੇਖੋ, ਪਲੇਟਾਂ ਪਾਉਣ ਤੋਂ ਬਾਅਦ ਹੁਣ ਆਪਾਂ ਨਾ ਗਲਾ ਅਟੈਚ ਕਰਨਾ ਆਪਣਾ। ਦੇਖੋ, ਆਹ ਸੈਂਟਰ ਬਣਾਇਆ ਹੋਇਆ। ਆ ਲਓ, ਆਪਾਂ ਐਸੇ ਤਰ੍ਹਾਂ ਹੀ ਆ ਦੇਖੋ ਗਲੇ ਦੀ ਸੈਂਟਰ ਬਣਾ ਕੇ ਕੱਟ ਲਗਾ ਲੈਣਾ। ਦੇਖੋ ਜੀ, ਕੱਟ ਨੂੰ ਕੱਟ ਨਾਲ ਮਿਲਾ ਕੇ ਆਪਾਂ ਨਾ ਸਭ ਤੋਂ ਪਹਿਲਾਂ ਸਿਲਾਈ ਸੈਂਟਰ 'ਚ ਲਗਾਉਣੀ ਆ। ਆਹ ਦੇਖੋ, ਆਪਣਾ ਗਲੇ ਦਾ ਸੈਂਟਰ ਆ, ਕਮੀਜ਼ ਦਾ ਸੈਂਟਰ ਆ। ਲਓ, ਚਾਹੇ ਤੁਸੀਂ ਧਾਗੇ ਦੀ ਕਟਿੰਗ ਕਰਕੇ ਇੱਥੋਂ ਸਿਲਾਈ ਸ਼ੁਰੂ ਕਰ ਲਓ, ਚਾਹੇ ਤੁਸੀਂ ਕੀ ਕਰੋ ਜੀ, ਐਦਾਂ ਹੀ ਸਿਲਾਈ ਲੈ ਆਵੋ, ਫਿਰ ਇੱਕ ਸਿਲਾਈ ਇੱਧਰ ਨੂੰ ਡਬਲ ਆ ਜੂਗੀ।
ਆਹ ਦੇਖੋ, ਨਾ ਉੱਪਰਲੇ ਕੱਪੜੇ 'ਚ ਵਲ ਪੈਣੇ ਚਾਹੀਦੇ ਆ ਜੀ, ਨਾ ਨੀਚੇ ਵਾਲੇ 'ਚ। ਸਿਲਾਈ ਆ ਜਿਹੜੀ, ਇਹ ਆਪਾਂ ਕੱਪੜੇ ਤੇ ਲਗਾਉਣੀ ਆ, ਬੁਕਰਮ ਤੇ ਬਿਲਕੁਲ ਨਹੀਂ ਲਗਾਉਣੀ, ਬਿਲਕੁਲ ਨਾਲ ਨਾਲ। ਆ ਲਓ ਜੀ, ਸਿਲਾਈ ਆ ਗਈ ਆਪਣੀ ਡਬਲ। ਇਹ ਇੱਕ ਸਾਈਡ ਹੀ ਡਬਲ ਹੋਈ ਆ ਕਿਉਂਕਿ ਆਪਾਂ ਇੱਥੋਂ ਸਿਲਾਈ ਨਾ ਉੱਪਰ ਨੂੰ ਲੈ ਗਏ ਸੀ। ਹੁਣ ਇੱਥੋਂ ਦੇਖੋ ਆਪਾਂ ਸੈੱਟ ਕਰਨਾ ਗਲੇ ਨੂੰ ਇਸ ਤਰ੍ਹਾਂ। ਇਹ ਆ ਲਓ ਜੀ, ਸੈੱਟ ਕਰਕੇ ਇਸ ਤਰ੍ਹਾਂ ਇੱਥੇ ਹੱਥ ਰੱਖ ਕੇ ਆ ਲਓ ਜੀ, ਆ ਹੋ ਗਿਆ ਆਪਣਾ ਗਲਾ ਅਟੈਚ। ਚਾਹੇ ਤੁਸੀਂ ਪਹਿਲਾਂ ਗਲਾ ਅਟੈਚ ਕਰ ਲਓ, ਜੇ ਤੁਸੀਂ ਪਲੋਈਆਂ ਪਾਉਣ ਤੋਂ ਪਹਿਲਾਂ ਗਲਾ ਅਟੈਚ ਕਰਨਾ, ਫਿਰ ਤੁਸੀਂ ਨਾ ਆਹ ਵਾਲੀ ਕਟਿੰਗ ਨਹੀਂ ਕਰਨੀ ਹੈਗੀ, ਫਿਰ ਇਹ ਕਟਿੰਗ ਤੁਸੀਂ ਪਲੋਈਆਂ ਪਾਉਣ ਤੋਂ ਬਾਅਦ ਕਰਨੀ ਆ। ਚਾਹੇ ਤੁਸੀਂ ਪਹਿਲਾਂ ਪਲੋਈਆਂ ਪਾ ਲਓ, ਚਾਹੇ ਪਿੱਛੋਂ ਜੀ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਆ ਲਓ ਜੀ, ਹੁਣ ਆਪਣਾ ਗਲਾ ਹੋ ਗਿਆ ਤਿਆਰ। ਆਪਾਂ ਤੁਹਾਨੂੰ ਜੀ ਹੁਣ ਪਲੇਟਾਂ ਤੇ ਗਲਾ ਦਿਖਾਉਣੇ ਆ। ਇਸ ਤਰ੍ਹਾਂ ਜੀ ਆਪਾਂ ਛੋਟੇ ਛੋਟੇ ਲਗਾ ਲੈਣੇ ਆ ਕੱਟ, ਇਹਦੇ ਨਾਲ ਗਲਾ ਆਸਾਨੀ 'ਚ ਸਿੱਧਾ ਹੋ ਜਾਂਦਾ ਗਾ। ਹਾਂਜੀ, ਦੇਖੋ ਆ ਆਪਣਾ ਗਲਾ ਰੈਡੀ ਹੋ ਗਿਆ। ਆ ਦੇਖੋ ਇਸ ਤਰ੍ਹਾਂ ਇਹ ਆ ਲਓ ਜੀ, ਠੀਕ ਹੈ ਜੀ। ਆਪਾਂ ਪ੍ਰੈਸ ਕਰਕੇ ਗਲੇ ਨੂੰ ਸਿੱਧਾ ਕਰ ਲਿਆ। ਦੇਖੋ ਗਲਾ ਆਪਣਾ ਬਿਲਕੁਲ ਵੀ ਵਿੰਗਾ ਟੇਢਾ ਨਹੀਂ ਹੈਗਾ। ਇਸ ਤਰ੍ਹਾਂ ਸੈਂਟਰ ਕਰਕੇ ਨੀਚੇ ਤੋਂ ਵੀ ਤੇ ਉੱਪਰ ਤੋਂ ਵੀ ਜਦੋਂ ਸੈਂਟਰ ਕਰਕੇ ਗਲਾ ਅਟੈਚ ਕਰਦੇ ਆ, ਗਲਾ ਆਪਣਾ ਬਿਲਕੁਲ ਵੀ ਵਿੰਗਾ ਟੇਢਾ ਨਹੀਂ ਜੜਿਆ ਜਾਂਦਾ। ਦੇਖੋ ਆ ਆਪਣੀਆਂ ਪਲੇਟਾਂ ਨੇ, ਇਸ ਤਰ੍ਹਾਂ ਆਪਾਂ ਪਲੇਟਸ ਪਾ ਸਕਦੇ ਆ, ਕੋਈ ਆਪਣੇ ਬੁਲਬੁਲਾ ਨਹੀਂ ਬਣਿਆ। ਜਦੋਂ ਨਾ ਆਪਾਂ ਪਲੇਟਸ 'ਚ ਡੂੰਘਾਈ ਨਹੀਂ ਦਿੰਦੇ, ਫੇਰ ਆਪਣੀ ਫਿਟਿੰਗ ਬਿਲਕੁਲ ਵੀ ਸਹੀ ਨਹੀਂ ਆਉਂਦੀ। ਦੇਖੋ ਜਦੋਂ ਨਾ ਆਪਾਂ ਆਹ ਕਾਰਨਰ ਫੜਿਆ, ਦੇਖੋ ਇੱਧਰਲਾ ਇੱਥੋਂ ਇਸ ਤਰ੍ਹਾਂ ਹੀ ਇੱਧਰੋਂ ਫੜ ਲੈਣਾ ਆਪਾਂ। ਜਦੋਂ ਨਾ ਖਿੱਚਾਂਗੇ ਇਸ ਤਰ੍ਹਾਂ, ਆ ਜਦੋਂ ਕੱਪੜਾ ਉੱਪਰ ਨੂੰ ਉੱਠੂਗਾ ਤਾਂ ਤੁਸੀਂ ਇਹ ਸਮਝੋ ਜੀ ਜਿਹੜੀਆਂ ਆਪਣੀਆਂ ਪਲੇਟਸ ਨੇ ਉਹਨਾਂ ਦੀ ਆਹ ਵਾਲੀ ਜਗ੍ਹਾ ਤੋਂ, ਬ੍ਰੈਸਟ ਵਾਲੀ ਜਗ੍ਹਾ ਤੋਂ ਫਿਟਿੰਗ ਆ ਜਿਹੜੀ ਉਹ ਪ੍ਰੋਪਰ ਬਣ ਕੇ ਤਿਆਰ ਹੋਈ ਆ। ਦੇਖੋ ਆਹ ਆਪਣਾ ਕੱਪੜਾ ਉੱਠ ਰਿਹਾ ਨਾ ਇਸ ਤਰ੍ਹਾਂ, ਆ ਦੇਖੋ ਜਦੋਂ ਆਪਾਂ ਕਮੀਜ਼ ਨੂੰ ਪਾਵਾਂਗੇ ਤਾਂ ਆਪਣੇ ਸੂਟ ਦੀ ਬਹੁਤ ਸੋਹਣੀ ਫਿਟਿੰਗ ਬਣ ਕੇ ਤਿਆਰ ਹੋਊਗੀ। ਇਸ ਤਰ੍ਹਾਂ ਜੀ ਆਪਣੀ ਲਾਈਨਿੰਗ ਵਾਲੀ ਕੁੜਤੀ ਦੇ ਵਿੱਚ ਆਪਾਂ ਪਲੋਈਆਂ ਪਾ ਸਕਦੇ ਹਾਂ, ਯਾਨੀ ਕਿ ਪਲੇਟਾਂ ਪਾ ਸਕਦੇ ਹਾਂ ਤੇ ਫਿਟਿੰਗ ਵੀ ਬਹੁਤ ਸੋਹਣੀ ਬਣ ਕੇ ਤਿਆਰ ਹੁੰਦੀ ਆ। ਇਸ ਤਰ੍ਹਾਂ ਜੀ ਆਪਾਂ ਕਰ ਸਕਦੇ ਹਾਂ ਗਲਾ ਅਟੈਚ। ਗਲਾ ਬਿਲਕੁਲ ਦੇਖੋ ਜੀ ਸੈਂਟਰ 'ਚ ਅਟੈਚ ਹੋਇਆ, ਨਾ ਹੀ ਆਪਣੀਆਂ ਪਲੋਈਆਂ 'ਚ ਫਰਕ ਆ। ਦੇਖੋ ਇੱਥੋਂ ਇਦਾਂ ਸੈਂਟਰ ਹੋ ਜਾਂਦਾ ਗਾ। ਜੇ ਤੁਹਾਨੂੰ ਤਰੀਕਾ ਵਧੀਆ ਲੱਗਿਆ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।